ਦੁਨੀਆ ਭਰ ਦੇ ਵਿੱਚ ਜਿੱਥੇ ਲੋਕ ਹਰਜਿੰਦਰ ਸਿੰਘ ਦੇ ਵੱਲੋਂ ਹੋਏ ਹਾਦਸੇ ਤੋਂ ਹੈਰਾਨ ਹਨ, ਉੱਥੇ ਹੀ ਹਰ ਬੰਦਾ ਉਸ ਦੀ ਸਪੋਰਟ ਦੇ ਵਿੱਚ ਅੱਗੇ ਆ ਰਿਹਾ ਹੈ, ਕਿਉਂਕਿ ਹਰਜਿੰਦਰ ਦੇ ਵੱਲੋਂ ਇਹ ਗਲਤੀ ਅਣਜਾਣੇ ਦੇ ਵਿੱਚ ਹੋਈ ਹੈ, ਨਾ ਕਿ ਉਸ ਦੇ ਵੱਲੋਂ ਜਾਣਬੁੱਝ ਕੇ ਕੀਤੀ ਗਈ ਹੈ। ਉੱਥੇ ਹੀ ਹਰ ਪੰਜਾਬੀ ਤੋਂ ਲੈ ਕੇ ਗੋਰੇ ਵੀ ਉਸ ਦੀ ਸਪੋਰਟ ਦੇ ਵਿੱਚ ਆ ਰਹੇ ਹਨ ਤੇ ਹਾਲ ਹੀ ਦੇ ਵਿੱਚ ਮਸ਼ਹੂਰ ਪੰਜਾਬੀ ਕਲਾਕਾਰ Kaur B ਵੀ ਉਸ ਦੇ ਹੱਕ ਦੇ ਵਿੱਚ ਆਈ ਹੈ ਤੇ ਉਸਨੇ ਵੱਡੀਆਂ ਗੱਲਾਂ ਆਪਣੇ ਚਾਹਣ ਵਾਲਿਆਂ ਤੇ ਪੰਜਾਬੀਆਂ ਨੂੰ ਕਹਿ ਦਿੱਤੀਆਂ ਹਨ। ਉਸਨੇ ਹਰਜਿੰਦਰ ਦੀ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਹਰ ਆਰਟਿਸਟ ਦੀ ਆਪਣੀ ਫੈਨ ਫੋਲੋਇੰਗ ਆ, ਜੇ ਸਾਰੇ ਪੋਸਟ ਕਰਨ ਸ਼ਾਇਦ ਕਿਸੇ ਦੀ ਸਪੋਰਟ ਨਾਲ, ਅਰਦਾਸ ਨਾਲ ਇਸ ਵੀਰ ਦੀ ਹੈਲਪ ਹੋ ਜਾਵੇ ਤਾਂ ਜ਼ਰੂਰ ਕਰਨਾ ਚਾਹੀਦਾ। ਇਨਸਾਨੀਅਤ ਨਾਤੇ ਪਲੀਜ਼ ਸ਼ੇਅਰ ਐਂਡ ਸਪੋਰਟ। ਰੱਬ ਕਰੇ ਕਿਸੇ ਤੇ ਵੀ ਐਦਾਂ ਦਾ ਟਾਈਮ ਨਾ ਆਵੇ। ਇਸ ਤੋਂ ਇਲਾਵਾ ਉਸਨੇ ਅਗਲੀ ਪੋਸਟ ਦੇ ਵਿੱਚ ਲਿਖਿਆ, ਮੰਨਿਆ ਗਲਤੀ ਹੋ ਗਈ ਬਟ ਏਡੀ ਸਜ਼ਾ ਨਾ ਹੋਣ ਦੇਵੀਂ ਮਾਲਕਾ, ਦੁਨੀਆ ਤੇ ਵੱਡੀ ਤੋਂ ਵੱਡੀ ਗਲਤੀ ਕਰਨ ਵਾਲੇ ਵੀ ਖੁੱਲੇ ਤੁਰੇ ਫਿਰਦੇ, ਜਿਨ੍ਹਾਂ ਦੇ ਜੀ ਚੱਲ ਚੱਲ ਗਏ ਰੱਬ ਉਹਨਾਂ ਨੂੰ ਵੀ ਹੌਸਲਾ ਦੇਵੇ ਤੇ ਜਿਉਂਦੇ ਜੀ ਇਸ ਵੀਰ ਨਾਲ ਖੜੇ ਹੋਣਾ ਸਾਰੇ ਪੰਜਾਬੀਆਂ ਦਾ ਫਰਜ਼। ਵਾਹਿਗੁਰੂ ਜੀ ਵੱਡੀ ਹਿੰਮਤ ਦਿਓ ਇਸ ਵੀਰ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ। Kaur B ਦੇ ਵੱਲੋਂ ਖੁੱਲ੍ਹੇਆਮ ਸਪੋਰਟ ਕੀਤੀ ਗਈ ਹੈ ਹਰਜਿੰਦਰ ਦੇ ਹੱਕ ਦੇ ਵਿੱਚ। ਵੱਡੀਆਂ ਗੱਲਾਂ, ਵੱਡੇ ਸੁਨੇਹੇ ਜਿਹੜੇ ਪੰਜਾਬੀ ਤੇ ਲੋਕਾਂ ਨੂੰ ਦੇ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਸਪੋਰਟ ਕਰਨੀ ਚਾਹੀਦੀ ਹੈ ਤੇ ਸਾਡੇ ਵੱਲੋਂ ਵੀ ਸਭ ਨੂੰ ਅਪੀਲ ਹੈ ਕਿ ਹਰਜਿੰਦਰ ਦੀ ਵੱਧ ਚੜ੍ਹ ਕੇ ਸਪੋਰਟ ਕਰੋ, ਕਿਉਂਕਿ ਇਹ ਹਾਦਸਾ ਅੱਜ ਜੇ ਹਰਜਿੰਦਰ ਦੇ ਕੋਲੋਂ ਹੋਇਆ ਹੈ ਤਾਂ ਕੱਲ੍ਹ ਨੂੰ ਹੋਰ ਕਿਸੇ ਦੇ ਕੋਲੋਂ ਵੀ ਵਾਪਰ ਸਕਦਾ ਹੈ। ਤੇ ਕਿਰਪਾ ਕਰਕੇ ਜੋ ਪਟੀਸ਼ਨ ਸਾਈਨ ਕਰਨ ਦੀ ਲਹਿਰ ਚੱਲੀ ਹੋਈ ਹੈ ਉਸ ਦੇ ਵਿੱਚ ਵੀ ਆਪਣਾ ਯੋਗਦਾਨ ਪਾਓ, ਤਾਂ ਜੋ ਸਾਡੀ ਆਵਾਜ਼ ਆ ਜਿਹੜੀ ਉਹ ਅਮਰੀਕਾ ਸਰਕਾਰ ਤੱਕ ਪਹੁੰਚੇ। ਤੇ ਹਰਜਿੰਦਰ ਦੀ ਕੱਲ੍ਹ ਪੇਸ਼ੀ ਹੋਣੀ ਹੈ ਤੇ ਉਸ ਨੂੰ ਜੱਜ ਘੱਟ ਤੋਂ ਘੱਟ ਸਜ਼ਾ ਦੇ ਕੇ ਉਸ ਨੂੰ ਬੇਸ਼ੱਕ ਡਿਪੋਰਟ ਕਰਕੇ ਉਸ ਦੇ ਘਰ ਵਾਪਸ ਭੇਜ ਦੇਵੇ, ਪਰ ਹਰਜਿੰਦਰ ਨੂੰ ਜਿਹੜੀ ਸਜ਼ਾ ਵਾ ਉਹ ਘੱਟ ਹੋਵੇ। ਕਿਰਪਾ ਕਰਕੇ ਸਪੋਰਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।